ਇਸ ਜਾਣਕਾਰੀ ਵਾਲੀ ਵੀਡੀਓ ਨੂੰ ਦੋਸਤੋ ਲਾਈਕ ਬੇਸ਼ੱਕ ਨਾ ਕਰਿਓ, ਸ਼ੇਅਰ ਜ਼ਰੂਰ ਕਰ ਦਿਓ। ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆਈ ਆ, ਜੋ ਕਿ 10 ਜੂਨ ਨੂੰ ਪਾਸ ਹੋਈ ਆ। ਇਸ ਜੱਜਮੈਂਟ ਵਿੱਚ ਕਿਹਾ ਗਿਆ ਹੈ ਕਿ ਹੁਣ ਇਕੱਲੀ ਰਜਿਸਟਰੀ ਤੁਹਾਨੂੰ ਜ਼ਮੀਨ ਦਾ ਮਾਲਕ ਨਹੀਂ ਬਣਾਏਗੀ। ਹਾਂਜੀ ਦੋਸਤੋ, ਇਸ ਵਿੱਚ ਜੋ ਵੀ ਨਵੇਂ ਰੂਲ ਲਾਗੂ ਹੋਏ ਆ, ਉਹ ਮੈਂ ਤੁਹਾਨੂੰ ਪੜ੍ਹ ਕੇ ਦੱਸਦਾ ਦੋਸਤੋ। ਪਹਿਲਾ ਇਹ ਆ ਕਿ ਜੇ ਤੁਸੀਂ ਆਪਣੇ ਮਾਪਿਆਂ ਤੋਂ ਜ਼ਮੀਨ ਲੈ ਰਹੇ ਹੋ, ਤਾਂ ਜੋ ਵਸੀਅਤ ਹੈ ਉਹ ਰਜਿਸਟਰ ਹੋਣੀ ਬਹੁਤ ਜ਼ਰੂਰੀ ਹੈ, ਫੇਰ ਹੀ ਤੁਹਾਡੇ ਨਾਮ ਜ਼ਮੀਨ ਹੋਵੇਗੀ। ਦੂਜਾ ਇਹ ਕਿ ਜੇ ਤੁਸੀਂ ਆਪਣੇ ਭੈਣ ਭਰਾ ਤੋਂ ਜ਼ਮੀਨ ਲੈ ਰਹੇ ਹੋ, ਤਾਂ ਇੱਕ NOC ਲੈਣੀ ਬਹੁਤ ਜ਼ਰੂਰੀ ਹੋਵੇਗੀ, ਜਿਸ ਵਿੱਚ ਕਿਹਾ ਗਿਆ ਹੋਵੇਗਾ ਕਿ ਫਲਾਨੀ ਜ਼ਮੀਨ ਦਾ ਹਿੱਸਾ ਫਲਾਨੇ ਬੰਦੇ ਦੇ ਨਾਮ ਹੋ ਰਿਹਾ ਹੈ ਜਾਂ ਕੀਤਾ ਜਾ ਰਿਹਾ ਹੈ, ਸਾਨੂੰ ਇਸ ਤੇ ਕੋਈ ਵੀ ਇਤਰਾਜ਼ ਨਹੀਂ ਹੈ ਜਾਂ ਆਬਜੈਕਸ਼ਨ ਨਹੀਂ ਹੈ ਦੋਸਤੋ, ਕੋਈ ਦਿੱਕਤ ਨਹੀਂ ਹੈ। ਨੰਬਰ 3 ਤੇ ਦੋਸਤੋ, ਜ਼ਮੀਨ ਖਰੀਦ ਜਾਂ ਵੇਚ ਰਹੇ ਹੋ, ਇਸ ਦੀ ਸੇਲ ਡੀਡ ਹੋਣੀ ਤੁਹਾਡੇ ਕੋਲ ਬਹੁਤ ਜ਼ਰੂਰੀ ਹੋਵੇਗੀ। ਨੰਬਰ 4 ਦੋਸਤੋ, ਜਿਹੜੀ ਜ਼ਮੀਨ ਖਰੀਦੀ ਜਾਂ ਵੇਚੀ ਜਾ ਰਹੀ ਹੈ, ਉਹਦੀ ਸਾਰੀ ਪੇਮੈਂਟ ਦੇ ਬੈਂਕ ਪ੍ਰੂਫ ਹੋਣੇ ਬਹੁਤ ਜ਼ਰੂਰੀ ਹੈ, ਪੈਸਾ ਕਿੱਥੋਂ ਕਿਵੇਂ ਆਇਆ ਤੇ ਕਿਵੇਂ ਟ੍ਰਾਂਸਫਰ ਹੋ ਰਿਹਾ ਹੈ। ਨੰਬਰ 5, ਤੁਹਾਡਾ ਜ਼ਮੀਨ ਦੇ ਉੱਤੇ ਕਬਜ਼ਾ ਹੋਣਾ ਬਹੁਤ ਜ਼ਰੂਰੀ ਹੋਵੇਗਾ। ਨੰਬਰ 6 ਦੇ ਉੱਤੇ ਹੈ ਕਿ NOC ਜ਼ਰੂਰੀ ਹੈ, ਜਿਸ ਤੋਂ ਵੀ ਤਿਆਰ ਕਰਵਾ ਰਹੇ ਹੋ, ਸੁਸਾਇਟੀ ਜਾਂ ਬੈਂਕ ਤੋਂ ਲੋਨ ਵਗੈਰਾ ਲੈ ਕੇ ਤਿਆਰ ਕਰਵਾ ਰਹੇ ਹੋ, ਉਹਦੀ NOC ਹੋਣੀ ਜ਼ਰੂਰੀ ਹੈ ਕਿ ਜ਼ਮੀਨ ਹੁਣ ਇਸੇ ਦੀ ਹੈ, ਇਸ ਦੇ ਕੋਲ ਹੀ ਰਹਿਣੀ ਚਾਹੀਦੀ ਹੈ, ਸਾਡੇ ਟੈਕਸ ਵਗੈਰਾ ਸਾਰੇ ਕਲੀਅਰ ਨੇ। ਨੰਬਰ 7, ਜਿੰਨਾ ਇਹ ਕੰਮ ਹੋਇਆ ਜਾਂ ਹੋ ਰਿਹਾ ਹੈ, ਇਸ ਦੀ ਮਦਰ ਡੀਡ ਹੋਣੀ ਤੁਹਾਡੇ ਕੋਲੇ ਜ਼ਰੂਰੀ ਹੋਵੇਗੀ ਕਿ ਉਸ ਜ਼ਮੀਨ ਦੇ ਜਿੰਨੇ ਵੀ ਪਹਿਲਾਂ ਮਾਲਕ ਰਹਿ ਚੁੱਕੇ ਆ, ਕਿ ਇਸ ਦੀ ਇੱਕ ਚੈਨ ਹੋਣੀ ਚਾਹੀਦੀ ਹੈ ਦੋਸਤੋ, ਕਿ ਕਦੋਂ ਕਿਸ ਦੇ ਕੋਲ ਜ਼ਮੀਨ ਕਿਸ ਕਿਸ ਦੇ ਨਾਮ ਰਹੀ ਹੈ, ਇਹ ਜ਼ਰੂਰੀ ਹੋਵੇਗਾ ਦੋਸਤੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਧੰਨਵਾਦ ਦੋਸਤੋ।